ਦੇਖੋ, ਸੰਦੀਪ ਸਿੰਘ Sunny ਜੋ ਗੁਰਸਿੱਖ ਹੈ, ਜਿਹਨੇ ਹਰ ਵੇਲੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਣ ਵਾਲੇ ਸੁਧੀਰ ਸੂਰੀ ਦਾ ਵੀ ਉਹਨੇ ਜਿਹੜਾ ਕਤਲ ਸੀ ਉਹ ਕੀਤਾ, ਉਹਨੂੰ ਮਾਰ ਕੇ ਬੜੀ ਵੱਡੀ ਸੇਵਾ ਉਹਨੇ ਕੀਤੀ ਹੈ, ਜੋ ਪਟਿਆਲੇ ਦੀ ਜੇਲ੍ਹ ਵਿੱਚ ਬੰਦ ਸੀ। ਔਰ ਉੱਥੇ ਹੀ ਇੱਕ ਦੁਸ਼ਟ ਜ਼ਾਲਮ ਜਿਹੜਾ ਪੁਲਿਸ ਅਫਸਰ ਹੈ, ਜੋ ਖਾੜਕੂਵਾਦ ਦੇ ਸਮੇਂ ਜਿਹਨੇ ਪਤਾ ਨਹੀਂ ਕਿੰਨੇ ਕੁ ਬੇਦੋਸ਼ੇ ਨੌਜਵਾਨ ਜਿਹੜੇ ਨੇ ਉਹਨਾਂ ਤੇ ਤਸ਼ੱਦਦ ਕੀਤਾ, ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਬੇਦੋਸ਼ੇ ਨੌਜਵਾਨਾਂ ਦਾ ਉਹਨੇ ਕਤਲ ਕੀਤਾ। ਔਰ ਖਾਸ ਕਰਕੇ ਬਾਬਾ ਚਰਨ ਸਿੰਘ ਜੀ ਬੀੜ ਸਾਹਿਬ ਵਾਲੇ, ਉਹਨਾਂ ਦੇ ਸਮੁੱਚੇ ਪਰਿਵਾਰ ਦਾ ਉਹ ਕਾਤਲ ਹੈ, ਉਹਨਾਂ ਨੂੰ ਸ਼ਹੀਦ ਉਹਨੇ ਕੀਤਾ। ਉਹ ਦੁਸ਼ਟ ਜਿਹੜਾ ਹੈ, ਉਹ ਪਿਛਲੇ ਕੁਝ ਸਾਲਾਂ ਤੋਂ ਜੇਲ੍ਹ ਵਿੱਚ ਬੰਦ ਸੀ ਔਰ ਹੁਣ ਇਹ ਪਤਾ ਲੱਗਾ ਕਿ ਉਹਨੇ ਸੰਦੀਪ ਸਿੰਘ Sunny ਨੂੰ ਇੱਕ ਗੱਲ ਕਹੀ ਸੀ ਕਿ ਜੇਕਰ ਤੂੰ ਉਸ ਵੇਲੇ ਪੈਦਾ ਹੋਇਆ ਹੁੰਦਾ ਤੇ ਤੇਰਾ ਵੀ ਹੁਣ ਤੱਕ ਪੁਲਿਸ ਮੁਕਾਬਲਾ ਬਣਾ ਕੇ ਤੈਨੂੰ ਮਾਰ ਦਿੱਤਾ ਜਾਂਦਾ। ਜਿਸ ਦੇ ਤੈਸ਼ ਵਿੱਚ ਆ ਕੇ ਤੇ ਜਿਹੜੀ ਉਹ ਲੜਾਈ ਹੋਈ, ਲੜਾਈ ਦੌਰਾਨ ਉਹ ਜ਼ਖਮੀ ਹੋਇਆ ਤੇ ਹਸਪਤਾਲ ਵਿੱਚ ਉਹਦੀ ਮੌਤ ਹੋ ਗਈ। ਦੇਖੋ ਕਿੰਨਾ ਕੁ ਜ਼ਾਲਮ ਪੁਲਿਸ ਅਫਸਰ ਹੈ ਕਿ ਜਿਹਦੀ ਲਾਸ਼ ਲੈਣ ਤੋਂ ਉਹਦੇ ਘਰਦਿਆਂ ਨੇ ਇਨਕਾਰ ਕਰ ਦਿੱਤਾ ਔਰ ਆਪਣੇ ਆਪ ਨੂੰ, ਕਿਉਂਕਿ ਉਹਦਾ ਨਾਮ ਸੂਬਾ ਸਿੰਘ ਸੀ, ਔਰ ਆਪਣੇ ਆਪ ਨੂੰ ਉਹ ਸੂਬਾ ਸਰਹੰਦ ਕਹਿ ਕੇ ਪੇਸ਼ ਕਰਦਾ ਹੁੰਦਾ ਸੀ।